ਪਿੰਡ ਸਭਰਾਂ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਆਗੂਆਂ ਦੀ ਹੋਈ ਹੰਗਾਮੀ ਮੀਟਿੰਗ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾਂ ਵਿਖੇ ਅੱਜ ਦਿਨ ਸੋਮਵਾਰ ਦੋ ਵਜੇ ਦੇ ਕਰੀਬ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਆਗੂਆਂ ਦੀ ਇੱਕ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਕਿਸਾਨੀ ਅੰਦੋਲਨ ਨੂੰ ਲੈ ਕੇ ਵਿਚਾਰ ਵਟਾਂਦਰੇ ਕੀਤੇ ਗਏ ਅਤੇ ਇਸ ਉਪਰੰਤ ਗੱਲਬਾਤ ਕਰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਨੇ ਕਿਹਾ ਕਿ ਅੱਜ ਦੀ ਇਸ ਮੀਟਿੰਗ ਵਿੱਚ ਅਹਿਮ ਮੁੱਦਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਅਤੇ ਹੋਰ ਜਥੇਬੰਦੀਆਂ ਪੂਰੇ ਭਾਰਤ ਅੰਦਰ ਵੱਡਾ ਐਕਸ਼ਨ ਕਰਨ ਜਾ ਰਹੀਆਂ ਹਨ, ਜਿਸ ਦੀਆਂ ਤਿਆਰੀਆਂ ਨੂੰ ਲੈ ਕੇ ਇਹ ਮੀਟਿੰਗ ਕੀਤੀ ਗਈ ਹੈ।
ਅ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਹਾਂ ਕਿ ਜਿਹੜਾ ਤੁਸੀਂ ਅੱਜ ਸਰਦਾਰ ਸੁਖਦੇਵ ਸਿੰਘ ਜਥੇਦਾਰ ਮੰਡ, ਆਪਣੇ ਸੀਨੀਅਰ ਲੀਡਰ ਫਿਰੋਜ਼ਪੁਰ ਤੋਂ, ਔਰ ਉਹਨਾਂ ਦੇ ਨਾਲ ਨਾਲ ਆਪਣੇ ਅ, ਸਾਹਿਬ ਸਿੰਘ ਜੀ ਪੰਜਾਬ ਦੇ ਪ੍ਰੈਸ ਸਕੱਤਰ ਅੰਮ੍ਰਿਤਸਰ ਤੋਂ, ਅ, ਸਾਹਿਬ ਸਿੰਘ ਜੀ ਅ, ਵਿੱਤ ਸਕੱਤਰ ਤਰਨਤਾਰਨ ਤੋਂ ਅਤੇ ਆਪਣੇ ਕੋਰ ਕਮੇਟੀ ਦੇ ਲੀਡਰ ਅ, ਰਣਜੀਤ ਸਿੰਘ ਜੀ ਜਲੰਧਰ ਤੋਂ, ਔਰ ਸਾਡੀ ਕਾਫੀ ਚਾਰ ਪੰਜ ਦਿਨ ਤੋਂ ਲੰਬੀ ਚਰਚਾ ਕਰਕੇ ਕੇ ਐਮ ਐਮ ਮੋਰਚੇ ਦੀ ਅਤੇ ਅ, ਗੈਰ ਰਾਜਨੀਤਿਕ ਮੋਰਚੇ ਦੀ ਮੀਟਿੰਗ ਕਰਕੇ ਔਰ ਇਹਦੇ ਚ ਮਤਾ ਪਾਸ ਕੀਤਾ ਗਿਆ ਕਿ ਜਿਵੇਂ ਪੂਰੇ ਦੇਸ਼ ਦੇ ਜਿੰਨੇ ਵੀ ਰਾਜਾਂ ਦੇ ਵਿੱਚੋਂ ਜਿਹੜੇ ਕਿਸਾਨ ਆ, ਉਹ ਦਿੱਲੀ ਨੂੰ ਰੇਲਾਂ ਤੇ ਔਰ ਬੱਸਾਂ ਤੇ ਅ, ਅ, ਕੂਚ ਕਰਨਗੇ ਔਰ ਜਾ ਕੇ ਦਿੱਲੀ ਦੇ ਵਿੱਚ ਰੋਸ ਪ੍ਰਦਰਸ਼ਨ ਵਾਸਤੇ ਆਪਦੇ ਜਗ੍ਹਾ ਤੇ ਰਾਮਲੀਲਾ ਜਾਂ ਜੰਤਰ ਮੰਤਰ ਤੇ ਪੁੱਜਣਗੇ। ਔਰ ਉਹਦੇ ਨਾਲ ਨਾਲ ਇੱਕ ਮਤਾ ਪਾਸ ਕੀਤਾ ਗਿਆ ਕਿ ਅ, ਭਾਰਤ ਦੇ ਅੰਦਰ ਵੱਖ-ਵੱਖ ਜਗ੍ਹਾਵਾਂ ਤੇ ਅ, ਦਸ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀਆਂ ਟ੍ਰੇਨਾਂ ਰੋਕੀਆਂ ਜਾਣਗੀਆਂ, ਜਿਹਦੇ ਵਿੱਚ ਅੱਜ ਸੁਖਦੇਵ ਸਿੰਘ ਮੰਡ ਦੇ ਗ੍ਰਹਿ ਵਿਖੇ ਵਿਚਾਰ ਚਰਚਾ ਕਰਕੇ ਔਰ ਇਹ ਐਲਾਨ ਕੀਤਾ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਲੋਹੀਆਂ ਸਟੇਸ਼ਨ ਆ, ਉੱਥੇ ਸਰਦਾਰ ਰਣਜੀਤ ਸਿੰਘ ਜਲੰਧਰ ਦੀ ਅਗਵਾਈ ਦੇ ਵਿੱਚ ਜਿਹੜੇ ਉਹ ਟ੍ਰੇਨਾਂ ਰੋਕੀਆਂ ਜਾਣਗੀਆਂ ਔਰ ਇੱਧਰੋਂ ਮਖੂ ਦੇ ਵਿੱਚ ਕੁਝ ਹਿੱਸਾ ਤਰਨਤਾਰਨ ਦੀ ਅਗਵਾਈ ਅਤੇ ਫਿਰੋਜ਼ਪੁਰ ਸੁਖਦੇਵ ਸਿੰਘ ਮੰਡ ਦੀ ਅਗਵਾਈ ਦੇ ਵਿੱਚ ਇੱਥੇ ਮਖੂ ਸਟੇਸ਼ਨ ਤੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਟ੍ਰੇਨ ਰੋਕੋ ਪ੍ਰੋਗਰਾਮ ਕੀਤਾ ਜਾਏਗਾ। ਔਰ ਉਹਦੇ ਨਾਲ ਨਾਲ ਆਪਣੇ ਪੰਜਾਬ ਦੇ ਪ੍ਰੈਸ ਸਕੱਤਰ ਜਿਹੜੇ ਆ, ਇਹ ਅੰਮ੍ਰਿਤਸਰ ਦੀ ਧਰਤੀ ਤੋਂ ਟ੍ਰੇਨਾਂ ਰੋਕਣਗੇ। ਔਰ ਇਹ ਵੱਡੇ ਪੱਧਰ ਤੇ ਚਾਰ ਜਗ੍ਹਾਵਾਂ ਵਾ ਔਰ ਚੌਥੀ ਜਗ੍ਹਾ ਜਿਹੜੀ ਜਗ੍ਹਾ ਵਾ, ਉਹ ਤਰਨਤਾਰਨ ਏਰੀਏ ਦੇ ਵਿੱਚ ਘਰਿਆਲਾ ਸਟੇਸ਼ਨ ਦੇ ਵਿੱਚ ਜਿਹੜਾ ਟ੍ਰੇਨ ਦਾ ਜਿਹੜਾ ਵਾ ਉੱਥੇ ਚੱਕਾ ਜਾਮ ਕੀਤਾ ਜਾਊਗਾ। ਔਰ ਜਿੰਨਾ ਚਿਰ ਤੱਕ ਵੀ ਸਰਕਾਰ, ਵੇਖੋ ਬਾਰਾਂ ਫਰਵਰੀ ਤੋਂ ਘਰਾਂ ਦੇ ਵਿੱਚੋਂ ਨਿਕਲੇ ਆ, ਮੰਨੀਆਂ ਹੋਈਆਂ ਮੰਗਾਂ ਲਿਖਤੀ ਸੰਜੇ ਅਗਰਵਾਲ ਤੋਂ ਕਿ ਬਾਕੀ ਜਿਹੜੀਆਂ ਬਕਾਇਆ ਮੰਗਾਂ ਸੀ ਔਰ ਉਹਨਾਂ ਦੇ ਏਜੰਡਿਆਂ ਤੇ ਤਿੰਨ ਚਾਰ ਜਗ੍ਹਾ ਜਿਹੜਾ ਵਾ ਅੰਦੋਲਨ ਚੱਲ ਰਿਹਾ, ਜਿਹੜਾ ਸ਼ੰਭੂ ਬਾਰਡਰ ਤੇ ਵੱਡੇ ਪੱਧਰ ਤੇ ਅੰਦੋਲਨ ਚੱਲ ਰਿਹਾ ਔਰ ਖ ਬਾਰਡਰ ਖਨੌਰੀ ਹਰਿਆਣੇ ਦੇ ਉੱਥੇ ਅੰਦੋਲਨ ਚੱਲ ਰਿਹਾ, ਫਤਿਹਾਬਾਦ ਜਰਨੈਲ ਸਿੰਘ ਦੀ ਅਗਵਾਈ ਦੇ ਵਿੱਚ ਹਰਿਆਣੇ ਅੰਦੋਲਨ ਚੱਲ ਰਿਹਾ, ਹੋਰ ਵੀ ਖਾਪਾਂ ਨੇ ਆਪੋ ਆਪਣੇ ਥਾਵਾਂ ਤੇ ਅੰਦੋਲਨ ਚਲਾ ਰਹੀਆਂ। ਔਰ ਜਿੰਨਾ ਚਿਰ ਤੱਕ ਜਿਹੜੀਆਂ ਬਕਾਇਆ ਸਾਡੀਆਂ ਮੰਗਾਂ ਵਾ, ਐਮ ਐਸ ਪੀ ਵਗੈਰਾ ਜਾਂ ਲਖੀਮਪੁਰ ਖੀਰੀ ਵਾਲੇ ਮਸਲੇ ਜਾਂ ਕਿਸਾਨਾਂ ਦੇ ਮੁਆਵਜ਼ੇ ਜਾਂ ਕਿਸਾਨਾਂ ਦੇ ਪਰਚੇ ਦਰਜ, ਪਰਾਲੀ ਵਾਲਾ ਮਸਲਾ, ਬਿਜਲੀ ਸੋਧ ਬਿੱਲ, ਐਮ ਐਸ ਪੀ ਖਰੀਦ ਗਰੰਟੀ ਕਾਨੂੰਨ, ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਇਹਨਾਂ ਏਜੰਡਿਆਂ ਤੇ ਜਿਹੜਾ ਲਿਖਤੀ ਸੰਜੇ ਅਗਰਵਾਲ ਤੋਂ ਔਰ ਕੇਂਦਰ ਸਰਕਾਰ ਤੋਂ ਵੀਹ ਸੌ ਵੀਹ ਦੇ ਅੰਦੋਲਨ ਦੇ ਵਿੱਚ ਬਕਾਇਆ ਮੰਗਾਂ ਰਹਿੰਦੀਆਂ, ਉਹ ਹੱਲ ਕਰਾਉਣ ਵਾਸਤੇ ਜਿੰਨਾ ਚਿਰ ਤੱਕ ਹੱਲ ਨਹੀਂ ਹੋ ਜਾਂਦੀਆਂ, ਓਨਾ ਚਿਰ ਤੱਕ ਜਿਹੜਾ ਵਾ ਅੰਦੋਲਨ ਜਾਰੀ ਰਹੂਗਾ, ਭਾਵੇਂ ਦੋ ਹਜ਼ਾਰ ਚੌਵੀ ਆ ਜਾਵੇ, ਪੱਚੀ ਆ ਜਾਵੇ, ਛੱਬੀ ਆ ਜਾਵੇ। ਔਰ ਵੱਡੇ ਪੱਧਰ ਤੇ ਜਿਹੜਾ ਅੰਦੋਲਨ ਆ ਗੈਰ ਰਾਜਨੀਤਿਕ ਮੋਰਚੇ ਦਾ ਤੇ ਮਜ਼ਦੂਰ ਮੋਰਚੇ ਦਾ, ਇਹ ਫੈਸਲਾ ਹੋ ਚੁੱਕਾ। ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਚਾਰ ਜਗ੍ਹਾਵਾਂ ਤੇ, ਤਰਨਤਾਰਨ ਦੇ ਵਿੱਚ ਘਰਿਆਲਾ ਸਟੇਸ਼ਨ, ਫਿਰੋਜ਼ਪੁਰ ਦੇ ਵਿੱਚ ਮਖੂ ਸਟੇਸ਼ਨ ਔਰ ਜਲੰਧਰ ਦੇ ਵਿੱਚ ਲੋਹੀਆਂ ਸਟੇਸ਼ਨ, ਅੰਮ੍ਰਿਤਸਰ ਦੇ ਵਿੱਚ ਜਿਹੜਾ ਅੰਮ੍ਰਿਤਸਰ ਸਟੇਸ਼ਨ ਦੇ ਕੋਈ ਜਗ੍ਹਾ ਜਿਹੜਾ ਪੁਆਇੰਟ, ਉਹ ਵੀ ਜਿਹੜਾ ਵਾ ਸਾਡੇ ਸਾਥੀ ਗੁਰਸਾਹਿਬ ਸਿੰਘ ਜੀ ਹੋਣੀ ਅੱਜ ਹੀ ਮੀਟਿੰਗ ਕਰਕੇ ਉਹ ਅਨਾਉਂਸ ਕਰ ਦੇਣਗੇ। ਚਾਰ ਜਗ੍ਹਾਵਾਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿਹੜਾ ਵਾ ਦਸ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਔਰ ਚਾਰ ਵਜੇ ਤੱਕ ਟ੍ਰੇਨਾਂ ਰੋਕਣ ਦਾ ਜਿਹੜਾ ਇਹ ਪੂਰਾ ਰੋਲ ਨਿਭਾਏਗੀ। ਔਰ ਅਸੀਂ ਪੰਜਾਬ ਦੇ ਵਾਸੀਆਂ ਨੂੰ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਵਾਸੀਆਂ ਨੂੰ ਔਰ ਜਨਤਕ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਡੇ ਪੱਧਰ ਤੇ ਜਿਵੇਂ ਸਾਡੇ ਉੱਤੇ ਕਿਸਾਨ ਸੰਯੁਕਤ ਮੋਰਚੇ ਦੇ, ਆਪਣੇ ਗੈਰ ਰਾਜਨੀਤਿਕ ਦੇ ਔਰ ਕਿਸਾਨ ਮਜ਼ਦੂਰ ਮੋਰਚੇ ਦੇ ਤਸ਼ੱਦਦ ਹੋਇਆ ਵਾ, ਕਿਸਾਨ ਫ੍ਰੈਕਚਰ ਹੋਏ ਆ ਔਰ ਛੇ ਤੋਂ ਸੱਤ ਕਿਸਾਨ ਜਿਹੜੇ ਸ਼ਹੀਦ ਵੀ ਹੋ ਚੁੱਕੇ ਆ। ਸ਼ੁਭਕਰਨ ਦੀ ਬਹੁਤ ਵੱਡੀ ਦਰਦਨਾਕ ਸ਼ਹੀਦੀ ਜਿਹੜੀ ਉਹ ਸਾਹਮਣੇ ਪੇਸ਼ ਆਈ। ਇੱਕ ਪਿੱਤ ਪਾਲ ਨਵੇਂ ਗਾਉਂ ਤੋਂ ਉਹਨੂੰ ਅਗਵਾ ਕਰਕੇ ਲੈ ਗਏ, ਉਹਦੀਆਂ ਲੱਤਾਂ ਫ੍ਰੈਕਚਰ ਕਰਤੀਆਂ, ਜਬਾੜਾ ਤੋੜ ਦਿੱਤਾ, ਉਹ ਅਜੇ ਹਸਪਤਾਲਾਂ ਦੇ ਵਿੱਚ ਪਏ ਆ। ਔਰ ਇਸ ਰੋਸ ਨੂੰ ਮੱਦੇ ਨਜ਼ਰ ਰੱਖ ਕੇ ਔਰ ਸਾਰੇ ਲੋਕਾਂ ਦਾ ਹੱਕ ਬਣਦਾ ਕਿ ਇਹਨਾਂ ਏਜੰਡਿਆਂ ਤੇ ਰੋਲ ਨਿਭਾਉਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਦੋ ਦੋ ਮਿੰਟ ਬਾਕੀ ਸਾਥੀ ਵੀ ਜਿਹੜੇ ਤੁਹਾਨੂੰ ਜਾਣਕਾਰੀ ਦੇਣਗੇ। ਧੰਨਵਾਦ ਜੀ।
ਧੰਨਵਾਦ ਜੀ। ਇਹ ਸਨ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ।
ਮੰਡ ਮੰਡ ਮੰਡ।
ਹਾਂਜੀ ਮੰਡ ਸਾਹਿਬ ਜੀ, ਦਿਓ ਜਾਣਕਾਰੀ ਥੋੜ੍ਹੀ ਜਿਹੀ ਕਿਸ ਸੰਬੰਧ 'ਚ ਜਿਹੜੀ ਅੱਜ ਮੀਟਿੰਗ ਕੀਤੀ ਜਾ ਰਹੀ ਹੈ ਤੇ ਕੀ ਏਜੰਡੇ ਆ ਆਪਣੇ?
ਹਾਂਜੀ, ਅਹ ਤੁਹਾਡੇ ਮੀਡੀਆ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਜਾਣਕਾਰੀ ਤੇ ਪ੍ਰਧਾਨ ਜੀ ਹੋਰਾਂ ਤੁਹਾਨੂੰ ਸਾਰੀ ਦੱਸ ਦਿੱਤੀ ਆ ਕਿ ਜਿਹੜਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਤੇ ਸੰਯੁਕਤ ਮੋਰਚਾ ਜਿਹੜਾ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਉਹਨਾਂ ਵੱਲੋਂ ਤੇਰਾਂ ਫਰਵਰੀ ਤੋਂ ਲੈ ਕੇ ਬੜਾ ਜਦੋਜਹਿਦ ਹੋ ਰਹੀ ਆ। ਸਰਕਾਰ ਜਿਹੜੀ ਹੈ ਮੋਦੀ ਸਰਕਾਰ ਆ, ਉਧਰੋਂ ਖੱਟੜ ਸਰਕਾਰ ਆ, ਉਹ ਬਹੁਤ ਜ਼ਿਆਦਾ ਕਿਸਾਨਾਂ ਦੇ ਤਸ਼ੱਦਦ ਢਾਹ ਰਹੀ ਆ। ਅਸੀਂ ਉਹਨਾਂ ਦੀ ਨਿਖੇਧੀ ਵੀ ਕੀਤੀ ਆ ਤੇ ਕਰ ਰਹੇ ਹਾਂ। ਨਾਲ ਜੋ ਉਹਨਾਂ ਨੇ ਸਾਨੂੰ ਹੁਕਮ ਦਿੱਤਾ ਵਾ ਮੋਰਚੇ ਵੱਲੋਂ, ਦੋਨਾਂ ਮੋਰਚਿਆਂ ਦੇ ਫੋਰਮਾਂ ਵੱਲੋਂ ਹੁਕਮ ਆਇਆ ਵੀ ਦਸ ਤਰੀਕ ਨੂੰ ਜਿਹੜਾ ਵਾ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਰੇਲ ਰੋਕੋ ਪ੍ਰੋਗਰਾਮ ਰੱਖਿਆ ਵਾ। ਉਹ ਜੋ ਇੱਥੇ ਸਾਡੇ ਕੋਲ ਮਤਾ ਪਾਸ ਹੋਇਆ ਉਹ ਇਨ ਬਿਨ ਨਿਭਾਇਆ ਜਾਊਗਾ। ਜਿੰਨੀ ਜਨਤਾ ਵਾ, ਜਿੰਨੇ ਸਾਡੇ ਕਿਸਾਨ ਮਜ਼ਦੂਰ ਵੀਰ ਆ, ਅਸੀਂ ਅਪੀਲ ਕਰਦੇ ਹਾਂ ਕਿ ਉਸ ਦਿਨ ਟ੍ਰੇਨਾਂ ਤੇ ਨਾ ਜਾਇਓ ਤੇ ਜਿੱਥੇ ਜਿੱਥੇ ਮੋਰਚੇ ਲੱਗੇ ਆ ਉੱਥੇ ਦੁੱਧ ਪ੍ਰਸ਼ਾਦੇ ਲੈ ਕੇ ਪਹੁੰਚੋ। ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ, ਤੁਹਾਡੇ ਕੀ ਵਿਚਾਰ ਹੈ ਜੋ ਮੀਟਿੰਗ ਦੇ ਸੰਬੰਧ ਵਿੱਚ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।
ਜਿਹੜਾ ਪਿਛਲੇ ਲੰਮੇ ਦਿਨਾਂ ਤੋਂ ਜਿਹੜਾ ਦੋਵਾਂ ਬਾਰਡਰਾਂ ਤੇ ਜਿਹੜਾ ਕਿਸਾਨਾਂ ਦਾ ਜਿਹੜਾ ਅੰਦੋਲਨ ਚੱਲਣ ਡਿਆ ਵਾ।